ਬੀਤੇ ਦਿਨੀ ਮੰਡੀ ਅਰਨੀਵਾਲਾ ਦੇ ਗੁੰਮ ਹੋਏ ਹਰਪ੍ਰੀਤ ਸਿੰਘ ਉਰਫ ਅੱਜੂ, ਉਮਰ ਕਰੀਬ 14 ਕੁ ਸਾਲ ਦੀ ਝਾੜੀਆਂ 'ਚ ਗੱਟੇ 'ਚ ਪਾਈ ਮਿਲੀ ਲਾਸ਼। ਮ੍ਰਿਤਕ ਦੇ ਸਿਰ ਤੇ ਕਿਸੇ ਤੇਜ਼ ਧਾਰ ਹਥਿਆਰ ਨਾਲ ਵਾਰ ਕਰਨ ਦੇ ਮਿਲੇ ਡੈੱਡ ਬਾਡੀ ਤੋਂ ਨਿਸ਼ਾਨ। ਅਰਨੀਵਾਲਾ 'ਚ ਨਵੇਂ ਬਣੇ ਵਾਟਰ ਟਰੀਟਮੈਂਟ ਪਲਾਂਟ ਦੇ ਨੇੜੇ ਉਗੀਆਂ ਝਾੜੀਆਂ 'ਚ ਬੇਰਹਿਮੀ ਨਾਲ ਕਤਲ ਕਰ ਸੁੱਟਿਆ ਗਈ 14 ਸਾਲਾਂ ਅੱਜੂ ਦੀ ਲਾਸ਼। ਮੌਕੇ ਤੇ ਪਹੁੰਚ ਸਥਾਨਕ ਪੁਲਿਸ ਐਸਐਚਓ ਪਰਮਜੀਤ ਕੁਮਾਰ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਫੋਰੈਂਸਿਕ ਟੀਮਾਂ ਦੀ ਮਦਦ ਨਾਲ ਇਕੱਠੇ ਕੀਤੇ ਜਾ ਰਹੇ ਹਨ ਸਬੂਤ। ਤੁਸੀਂ ਦੇਖ ਰਹੇ ਹੋ Aw news 18, update Arniwala ਤੋਂ ਆ ਰਹੀ ਹੈ, ਜਿੱਥੇ ਅੱਜ ਸਵੇਰੇ ਕਰੀਬ 2 ਕੁ ਵਜੇ ਮਲੋਟ ਰੋਡ ਤੇ ਬਣੇ ਵਾਟਰ ਟਰੀਟਮੈਂਟ ਪਲਾਂਟ ਦੇ ਨਜ਼ਦੀਕ ਉਗਰੀਆਂ ਝਾੜੀਆਂ 'ਚ ਅਰਨੀਵਾਲਾ ਵਾਸੀ ਉਮਰ ਕਰੀਬ 14 ਕੁ ਸਾਲ ਹਰਪ੍ਰੀਤ ਸਿੰਘ ਉਰਫ ਅੱਜੂ ਦੀ ਗੱਟੇ 'ਚ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮੌਕੇ ਤੇ ਪਹੁੰਚੇ ਡੀਐਸਪੀ ਅਤੇ ਐਸਐਚਓ ਪਰਮਜੀਤ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਗੱਟੇ 'ਚ ਪਈ ਲਾਸ਼ ਮਿਲਣ ਦੀ ਸੂਚਨਾ ਮਿਲੀ ਸੀ, ਜਿਸ ਸੂਚਨਾ ਦੇ ਆਧਾਰ ਤੇ ਉਹਨਾਂ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈ ਕੇ ਫੋਰੈਂਸਿਕ ਟੀਮਾਂ ਦੀ ਮਦਦ ਨਾਲ ਸਬੂਤ ਇਕੱਠੇ ਕੀਤੇ ਜਾ ਰਹੇ ਹਨ। ਮ੍ਰਿਤਕ ਦੀ ਪਹਿਚਾਣ ਹਰਪ੍ਰੀਤ ਸਿੰਘ ਉਰਫ ਅੱਜੂ ਪੁੱਤਰ ਸੁਖਵਿੰਦਰ ਸਿੰਘ ਹੋਈ ਹੈ। ਮ੍ਰਿਤਕ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube channel ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਹਾਂ, ਲੈ ਕੇ ਜਾਣਾ। ਹਾਂ, ਹਾਂ, ਹਾਂ।
ਬਾਈ ਜੀ, ਅਸੀਂ ਤਾਂ ਕੰਮ ਧੰਦੇ ਸੀਗੇ ਅਤੇ ਸਾਨੂੰ ਤਾਂ ਸ਼ਾਮ ਨੂੰ ਫੋਨ ਗਿਆ 4 ਵਜੇ ਮੇਰੇ ਵੱਡੇ ਭਤੀਜੇ ਦਾ ਵੀ ਚਾਚਾ ਘਰੇ ਆ ਜਾ, ਆਪਣਾ ਹਰਪ੍ਰੀਤ ਨਹੀਂ ਲੱਭਦਾ। ਅਸੀਂ ਉੱਥੋਂ ਆਏ ਹਾਂ ਵੀ ਪੁੱਛੇ ਕਦੋਂ ਦਾ ਲਾਪਤਾ ਹੈ। ਘਰੇ ਆ ਕੇ ਪਤਾ ਲੱਗੇ ਵੀ 11:30 ਵਜੇ ਦਾ ਗਿਆ ਉਹਨਾਂ ਦੇ ਘਰੇ ਖੇਡਣ। 11:30 ਵਜੇ ਦਾ ਗਿਆ। ਉਸ ਤੋਂ ਬਾਅਦ ਲੱਭਦੇ ਲੱਭਾਉਂਦਿਆਂ ਅਤੇ 3 ਵਜੇ ਸਾਈਕਲ ਛੱਡਣ ਗਏ ਆ ਘਰੇ। 3 ਵਜੇ ਘਰੇ ਸਾਈਕਲ ਛੱਡ ਕੇ ਆਏ ਆ ਕਿ 4 ਵਜੇ ਗਏ ਆ ਛੱਡ ਕੇ, ਅਤੇ ਕਹਿੰਦੇ ਸਾਡਾ ਨਾਂ ਨਾ ਲਿਆ ਜੀ ਵੀ ਤੁਹਾਡਾ ਜਵਾਕ ਕਿੱਥੇ ਹੈ।
ਹੂੰ।
ਇੰਨੀ ਗੱਲ ਕਰਦੇ ਕਰਾਉਂਦਿਆਂ ਸਾਰੇ ਇਕੱਠੇ ਹੁੰਦੇ ਹੁੰਦੇ ਫਿਰ ਸਾਡੇ ਘਰੇ ਤਾਂ ਹਾਂ ਫਿਰ ਟੱਪਰੀ ਮੱਚ ਗਈ, ਮੱਚਣ ਸਾਰ ਹੀ ਉਸ ਤੋਂ ਬਾਅਦ ਉਹਨਾਂ ਦੇ ਮੁੰਡੇ ਸਾਡੇ ਘਰੇ ਪੁੱਛਣ ਪੁਛਾਉਣ ਗਏ। ਕਹਿੰਦੇ ਅੱਗੇ ਨਹੀਂ ਕਰਦੇ ਕਰਦੇ ਕਹਿੰਦੇ ਅਸੀਂ ਕਿਹੜਾ ਮਾਰਿਆ ਹੈਗਾ। ਅਤੇ ਉਸ ਤੋਂ ਬਾਅਦ ਅਸੀਂ ਕਿਹਾ ਵੀ ਚਲੋ ਠੀਕ ਹੈ। ਅਸੀਂ ਸਾਰੀ ਰਾਤ ਭਾਲ ਕੀਤੀ ਹੈ ਅਤੇ ਰਾਤ ਸਾਨੂੰ 1-1:30 ਵਜੇ ਜਿਨ੍ਹਾਂ 'ਤੇ ਸ਼ੱਕ ਸੀ ਅਤੇ ਉਹਨਾਂ ਦੇ ਖੇਤੋਂ ਹੀ ਲਾਸ਼ ਬਰਾਮਦ ਹੋਈ।
ਕਿੰਨਾ ਦੇ ਸੀ ਆਪਣੇ ਇੱਕ ਮੁੰਡਾ ਤੁਹਾਡਾ ਪੜ੍ਹਦਾ ਸੀਗਾ ਜੀ?
ਨਾ ਜੀ, ਨਹੀਂ ਜੀ,
ਨਹੀਂ ਜੀ? ਅੱਛਾ ਅੱਛਾ।
ਇਹ ਘਰੇ ਹੀ ਰਹਿੰਦਾ ਸੀ। ਕਦੇ ਮੇਰੇ ਕੋਲ ਕੰਮ ਚਲਾ ਜਾਂਦਾ ਸੀਗਾ, ਮੇਰੇ ਨਾਲ ਹੀ ਰਹਿੰਦਾ ਸੀਗਾ।
ਕਿੰਨੀ ਕੁ ਉਮਰ ਸੀ?
ਇਹਦੀ 14-15 ਸਾਲ ਸੀਗੀ, ਛੋਟਾ ਬੱਚਾ ਹੀ ਸੀਗਾ ਜੀ।
ਅੱਛਾ ਅੱਛਾ। ਅੱਛਾ ਜੀ। ਕਿੰਨੇ ਭੈਣ ਭਰਾ ਸੀ?
ਇਹ ਦੋ ਭਰਾ ਸੀਗੇ ਜੀ।
ਇਹ ਵੱਡਾ ਸੀ ਕਿ ਛੋਟਾ ਸੀ?
ਇਹ ਛੋਟਾ ਸੀਗਾ ਜੀ।
ਅੱਛਾ ਅੱਛਾ।
ਇਸ ਤੋਂ ਵੱਡਾ ਕੰਮ ਲੱਗਿਆ ਰਹਿੰਦਾ, ਬਾਅਦ 10ਵੀਂ ਕਿ 11ਵੀਂ ਪੜ੍ਹਦਾ ਜੀ।
ਅੱਛਾ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ।
ਰਣਜੀਤ ਜੀ, ਅੱਜ ਮੰਡੀ ਅਰਨੀ ਵਾਲੇ ਚ ਇੱਕ ਲੜਕੇ ਦਾ ਕਤਲ ਦੱਸਿਆ ਜਾ ਰਿਹਾ ਹੋ ਗਿਆ, ਉਹਦੇ ਬਾਰੇ ਕੀ ਕਹੋਗੇ?
ਇਹ ਜੀ ਜੋ ਘਟਨਾ ਹੋਈ ਆ ਬਹੁਤ ਹੀ ਮੰਦਭਾਗੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼ਰੀਫ ਪਰਿਵਾਰਾਂ ਦਾ ਜਿਹੜਾ ਜੀਣਾ ਬਹੁਤ ਦੁਰਲੱਭ ਹੋ ਚੁੱਕਿਆ ਹੈ। ਜਿਹੜੇ ਲੇਬਰ ਕਲਾਸ ਪਰਿਵਾਰ ਆ, ਉਹ ਆਪਦੇ ਬੱਚੇ ਘਰੇ ਛੱਡ ਕੇ ਜਾਣ ਤੋਂ ਅਗਾਂਹ ਡਰਨਗੇ ਕਿ ਜਿਹੜਾ 14-15 ਸਾਲ ਦੇ ਬੱਚੇ ਨੂੰ ਬਿਨਾਂ ਕਿਸੇ ਕਾਰਨ ਕਰਕੇ ਮਾਰ ਦਿੱਤਾ ਗਿਆ।
ਜਿਹੜਾ ਪੰਜਾਬ ਦਾ ਮਾਹੌਲ ਆ, ਆਉਣ ਵਾਲਾ ਚਿੰਤਾ ਦਾ ਵਿਸ਼ਾ ਹੈ। ਇਹ ਸਾਰੇ ਲੋਕਾਂ ਨੂੰ ਰਲ ਕੇ ਪਾਰਟੀਆਂ ਵਾਲੇ ਤੋਂ ਉੱਪਰ ਉੱਠ ਕੇ ਪਹਿਲੋਂ ਆਪਾਂ ਨੂੰ ਆਪਦੇ ਜਵਾਕ ਬਚਾਉਣ ਵਾਸਤੇ ਇਕੱਠੇ ਹੋਣਾ ਪਏਗਾ, ਚਾਹੇ ਉਹ ਕਿਸੇ ਵੀ ਤਰ੍ਹਾਂ, ਚਾਹੇ ਕ੍ਰਿਮੀਨਲ ਕੋਈ ਜਵਾਕ ਆ ਉਹਦਾ ਵਿਰੋਧ, ਚਾਹੇ ਉਹ ਚਿੱਟੇ ਦਾ ਕੋਈ ਕੰਮ ਕਰਦਾ ਹੈ। ਇਹ ਕਾਰਨ ਜਿਹੜਾ ਹੈਗਾ ਨਸ਼ੇ ਵੀ ਜਿਹੜੇ ਪੰਜਾਬ 'ਚ ਵੱਧ ਰਹੇ ਆ, ਤੇ ਇਹੀ ਕਾਰਨ ਆ ਕਿ ਬੱਚੇ ਗਲਤ ਪਾਸੇ ਭਟਕ ਰਹੇ ਆ। ਸਾਨੂੰ ਇਸ ਚੀਜ਼ ਦੇ ਵਿੱਚ ਸਾਰਿਆਂ ਨੂੰ ਇਕੱਠੇ ਹੋ ਕੇ ਸੋਚਣ ਦੀ ਲੋੜ ਆ।